ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਅੱਜ ਪੰਜਾਬ ਹਰਿਆਣਾ ਹਾਈਕੋਰਟ 'ਚ ਸੁਣਵਾਈ ਹੋਈ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਗਿਆਰਾਂ ਦਸੰਬਰ ਲਈ ਤੈਅ ਕੀਤੀ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਨੇ ਸਰਦ ਰੁੱਤ 'ਚ ਸ਼ਾਮਲ ਹੋਣ ਲਈ ਪੈਰੋਲ ਦੀ ਮੰਗ ਕੀਤੀ ਸੀ ਪਰ ਮਾਨ ਸਰਕਾਰ ਨੇ ਉਸ ਦੀ ਅਰਜ਼ੀ ਰੱਦ ਕਰ ਦਿੱਤੀ ਜਿਸ ਤੋਂ ਬਾਅਦ ਸੰਸਦ ਮੈਂਬਰ ਨੇ ਹਾਈ ਕੋਰਟ 'ਚ ਇਸ ਨੂੰ ਚੁਣੌਤੀ ਦਿੱਤੀ ਸੀ। ਪਿਛਲੀ ਸੁਣਵਾਈ ਦੌਰਾਨ ਹਾਈ ਕੋਰਟ ਨੇ ਇਸ ਮਾਮਲੇ ਤੇ ਸਰਕਾਰ ਕੋਲੋਂ ਜਵਾਬ ਤਲਬ ਕੀਤਾ ਸੀ। ਇਸ ਦੇ ਚੱਲਦਿਆਂ ਅੱਜ ਸਰਕਾਰ ਨੇ ਅਦਾਲਤ 'ਚ ਪੰਜ ਹਜ਼ਾਰ ਤੋਂ ਵੱਧ ਪੰਨਿਆਂ ਦਾ ਵਿਸਤ੍ਰਿਤ ਜਵਾਬ ਸੌਂਪਿਆ। ਸਰਕਾਰ ਨੇ ਇਨ੍ਹਾਂ ਦਸਤਾਵੇਜ਼ਾਂ ਦੇ ਆਧਾਰ ਤੇ ਅਦਾਲਤ 'ਚ ਦਲੀਲ ਦਿੱਤੀ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਤੇ ਰਿਹਾ ਨਹੀਂ ਕੀਤਾ ਜਾ ਸਕਦਾ। ਵਕੀਲ ਇਮਾਨ ਸਿੰਘ ਖਾਰਾ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਦਾਇਰ ਜਵਾਬ 'ਚ ਕੋਈ ਠੋਸ ਕਾਰਨ ਨਹੀਂ ਹੈ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਨੇ ਐਨਐਸਏ ਤਹਿਤ ਆਪਣੀ ਨਜ਼ਰਬੰਦੀ ਨੂੰ ਤੀਜੀ ਵਾਰ ਵਧਾਉਣ ਦੇ ਹੁਕਮਾਂ ਨੂੰ ਵੀ ਚੁਣੌਤੀ ਦਿੱਤੀ ਸੀ। ਹਾਈਕੋਰਟ ਨੇ ਫਿਲਹਾਲ ਇਸ ਮਾਮਲੇ ਦੀ ਸੁਣਵਾਈ ਟਾਲ ਦਿੱਤੀ ਹੈ ਤੇ ਜਲਦ ਹੀ ਨਵੀਂ ਤਰੀਕ ਦਾ ਐਲਾਨ ਕੀਤਾ ਜਾਵੇਗਾ। ਅੰਮ੍ਰਿਤਪਾਲ ਦੇ ਵਕੀਲ ਨੇ ਸਪਸ਼ਟ ਕੀਤਾ ਕਿ ਜੇਕਰ ਹਾਈਕੋਰਟ ਤੋਂ ਇਨਸਾਫ ਨਾ ਮਿਲਿਆ ਤੇ ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਅੱਜ ਪੰਜਾਬ ਹਰਿਆਣਾ ਹਾਈਕੋਰਟ 'ਚ ਸੁਣਵਾਈ ਹੋਈ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਗਿਆਰਾਂ ਦਸੰਬਰ ਲਈ ਤੈਅ ਕੀਤੀ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਨੇ ਸਰਦ ਰੁੱਤ 'ਚ ਸ਼ਾਮਲ ਹੋਣ ਲਈ ਪੈਰੋਲ ਦੀ ਮੰਗ ਕੀਤੀ ਸੀ ਪਰ ਮਾਨ ਸਰਕਾਰ ਨੇ ਉਸ ਦੀ ਅਰਜ਼ੀ ਰੱਦ ਕਰ ਦਿੱਤੀ ਜਿਸ ਤੋਂ ਬਾਅਦ ਸੰਸਦ ਮੈਂਬਰ ਨੇ ਹਾਈ ਕੋਰਟ 'ਚ ਇਸ ਨੂੰ ਚੁਣੌਤੀ ਦਿੱਤੀ ਸੀ। ਪਿਛਲੀ ਸੁਣਵਾਈ ਦੌਰਾਨ ਹਾਈ ਕੋਰਟ ਨੇ ਇਸ ਮਾਮਲੇ ਤੇ ਸਰਕਾਰ ਕੋਲੋਂ ਜਵਾਬ ਤਲਬ ਕੀਤਾ ਸੀ। ਇਸ ਦੇ ਚੱਲਦਿਆਂ ਅੱਜ ਸਰਕਾਰ ਨੇ ਅਦਾਲਤ 'ਚ ਪੰਜ ਹਜ਼ਾਰ ਤੋਂ ਵੱਧ ਪੰਨਿਆਂ ਦਾ ਵਿਸਤ੍ਰਿਤ ਜਵਾਬ ਸੌਂਪਿਆ। ਸਰਕਾਰ ਨੇ ਇਨ੍ਹਾਂ ਦਸਤਾਵੇਜ਼ਾਂ ਦੇ ਆਧਾਰ ਤੇ ਅਦਾਲਤ 'ਚ ਦਲੀਲ ਦਿੱਤੀ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਤੇ ਰਿਹਾ ਨਹੀਂ ਕੀਤਾ ਜਾ ਸਕਦਾ। ਵਕੀਲ ਇਮਾਨ ਸਿੰਘ ਖਾਰਾ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਦਾਇਰ ਜਵਾਬ 'ਚ ਕੋਈ ਠੋਸ ਕਾਰਨ ਨਹੀਂ ਹੈ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਨੇ ਐਨਐਸਏ ਤਹਿਤ ਆਪਣੀ ਨਜ਼ਰਬੰਦੀ ਨੂੰ ਤੀਜੀ ਵਾਰ ਵਧਾਉਣ ਦੇ ਹੁਕਮਾਂ ਨੂੰ ਵੀ ਚੁਣੌਤੀ ਦਿੱਤੀ ਸੀ। ਹਾਈਕੋਰਟ ਨੇ ਫਿਲਹਾਲ ਇਸ ਮਾਮਲੇ ਦੀ ਸੁਣਵਾਈ ਟਾਲ ਦਿੱਤੀ ਹੈ ਤੇ ਜਲਦ ਹੀ ਨਵੀਂ ਤਰੀਕ ਦਾ ਐਲਾਨ ਕੀਤਾ ਜਾਵੇਗਾ। ਅੰਮ੍ਰਿਤਪਾਲ ਦੇ ਵਕੀਲ ਨੇ ਸਪਸ਼ਟ ਕੀਤਾ ਕਿ ਜੇਕਰ ਹਾਈਕੋਰਟ ਤੋਂ ਇਨਸਾਫ ਨਾ ਮਿਲਿਆ ਤੇ ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ।
ਨਹੀਂ, ਦੇਖੋ ਜੀ, ਅੱਜ ਜੋ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ। ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਚੱਲਦਾ ਆ ਰਿਹਾ ਪਰੋਲ ਵਾਲਾ ਕੇਸ, ਜੋ ਇੱਕ ਟੈਂਪਰੇਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕੀਤਾ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਜੋ ਉੱਨੀ ਦਸੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ, ਉਸ ਨੂੰ ਖਾਰਜ ਕਰਨ ਦੇ ਸੰਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ, ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ, ਛੇ ਹਫ਼ਤਿਆਂ ਡਿਸਾਈਡ ਕਰਨਾ ਸੀ। ਤੇ ਜੋ ਪੈਰੋਲ ਵਾਲਾ ਕੇਸ ਹੈ, ਸਦਨ ਵਿੰਟਰ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ ਪੰਜ ਦਸ ਹਜ਼ਾਰ ਪੇਜਾਂ ਦਾ ਜਵਾਬ ਹੋਣਾ, ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ। ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ। ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ, ਜੋ ਉਹਨਾਂ ਤੇ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜੋ ਐਨਐਸਏ ਲਾਈ ਗਈ ਸੀ, ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ, ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ, ਬਾਕੀ ਗਰਾਊਂਡ ਆਫ ਡਿਟੈਂਸ਼ਨ ਹੈ ਵੀ ਜੋ ਏਕੇਐਫ ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ, ਅਨੰਦਪੁਰ ਖਾਲਸਾ ਫੌਜ, ਉਸ ਦਾ ਵੇਰਵਾ, ਬਾਕੀ ਜਿਹੜੇ ਕੁਝ ਪੰਦਰਾਂ ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ, ਸਾਨੂੰ ਖਤਰਾ ਉਹਨਾਂ ਤੋਂ। ਤਾਂ ਜਿਹੜੀਆਂ ਉਹੀ ਘਸੀਆਂ ਪਿਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ, ਜਿਹੜੀਆਂ ਕਿ ਮੇਨ ਐਨਐਸਏ ਵਿੱਚ ਹੈ, ਉਸੇ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ, ਪਾਰਲੀਮੈਂਟ ਸੈਸ਼ਨ ਅਟੈਂਡ ਨਹੀਂ ਕਰਨ ਦੇਣਾ ਚਾਹੁੰਦੇ। ਤੇ ਪਰ ਹੁਣ ਜਿਹੜੀ ਗਿਆਰਾਂ ਦਸੰਬਰ ਤਰੀਕ ਪਈ ਹੈ ਪਰੋਲ ਦੀ, ਤੇ ਜੋ ਸੈਸ਼ਨ ਹੈ ਉੱਨੀ ਦਸੰਬਰ ਤੱਕ ਇਹ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ।
ਇਹਦੇ 'ਚ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੇ,
ਹਾਂਜੀ, ਜਿਹੜੀ ਡਿਟੈਂਸ਼ਨ ਵਾਲੀ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਜੀ।
ਉਹ ਵੀ ਗਿਆਰਾਂ।
ਨਹੀਂ, ਉਸ ਦੀ ਜਿਹੜੀ ਤਰੀਕ ਆ ਅੱਗੇ ਹੈ, ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ, ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ।
ਜਿਹੜੇ ਜਵਾਬ ਦਿੱਤਾ ਸਰਕਾਰ ਨੇ ਪੈਰੋਲ ਨਾ ਦੇਣ ਦੇ ਕਾਰਨ, ਇਹਦੇ ਵਿੱਚ ਤੁਸੀਂ ਦੱਸਿਆ ਕਿ ਮੁੱਖ ਮੁੱਖ ਉਹੀ ਪੁਰਾਣੀ ਚੀਜ਼ਾਂ ਦਾ।
ਬਸ ਉਹੀ ਹੈ ਜੀ, ਜੋ ਹਰੀਨੌ ਕਤਲ ਕੇਸ ਹੈ ਜੀ, ਉਸ ਦਾ ਜਿਹੜਾ ਤਿੰਨ ਚਾਰ ਹਜ਼ਾਰ ਪੇਜਾਂ ਦਾ ਚਲਾਨ ਹੈ, ਪੰਜਾਬੀ 'ਚ ਹੈ, ਅੰਗਰੇਜ਼ੀ ਵਿੱਚ ਹੈ, ਤੇ ਇੱਕ ਜਿਹੜੇ ਗਰਾਊਂਡਸ ਆਫ ਡਿਟੈਂਸ਼ਨ ਹੈ ਜੀ, ਜੋ ਉਹੀ ਏਕੇਐਫ ਜਥੇਬੰਦੀ ਦੇ ਬਾਰੇ ਕੈਨੇਡਾ 'ਚ ਬਣੀ ਸੀ ਫਰਵਰੀ ਦੋ ਹਜ਼ਾਰ ਪੱਚੀ ਤੋਂ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣ ਦੇਣ ਨਹੀਂ। ਉਹ ਪੰਦਰਾਂ ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ, ਪੰਜਾਬ 'ਚ ਬੈਠੇ, ਕੁਛ ਵਿਦੇਸ਼ਾਂ 'ਚ ਬੈਠੇ ਹੈ, ਤੇ ਇਹ ਖਦਸ਼ਾ ਜ਼ਾਹਰ ਕਰ ਰਹੇ ਨੇ ਵੀ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ। ਇਹੀ ਕੁਛ ਹੈ। ਦੇਖੋ, ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ, ਵੀ ਜੋ ਨਾ ਉਹਨਾਂ ਨੇ ਪੰਜਾਬ 'ਚ ਆਉਣਾ ਹੈ, ਦਿੱਲੀ 'ਚ ਜਾਣਾ ਹੈ, ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੁਕ ਹੀ ਨਹੀਂ ਬਣਦੀ, ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ। ਤਾਂ ਧੱਕੇਸ਼ਾਹੀ ਹੈ, ਡੈਮੋਕ੍ਰੇਸੀ ਦਾ ਮੈਂ ਕਹੂੰਗਾ ਘਾਣ ਹੈ aam admi party ਦੀ ਸਰਕਾਰ ਵੱਲੋਂ ਜੀ।